Punjab ਦੇ ਨੌਜਵਾਨਾਂ ਨੂੰ ਖੇਡਾਂ ਅਤੇ ਮੈਦਾਨਾਂ ਨਾਲ ਜੋੜਨ ਲਈ ਸੂਬਾ ਸਰਕਾਰ ਵੱਲੋਂ ਵੱਡੀ ਪਹਿਲ ਕੀਤੀ ਜਾ ਰਹੀ ਹੈ। ਜਲਦੀ ਹੀ ਸੂਬੇ ਦੇ ਹਰ ਪਿੰਡ ਵਿੱਚ ਕੁੱਲ ਤੇਰਾਂ ਹਜ਼ਾਰ ਅਤੀ ਆਧੁਨਿਕ ਖੇਡ ਮੈਦਾਨ ਬਣਾਏ ਜਾਣਗੇ। ਪਹਿਲੇ ਪੜਾਅ 'ਚ ਤਿੰਨ ਹਜ਼ਾਰ ਤਰਾਸੀ ਖੇਡ ਮੈਦਾਨਾਂ ਦੀ ਉਸਾਰੀ ਦਾ ਕੰਮ ਤੇਜ਼ੀ ਨਾਲ ਜਾਰੀ ਹੈ। ਇਸ ਯੋਜਨਾ ਦਾ ਮੁੱਖ ਮਕਸਦ ਖੇਡਾਂ ਨੂੰ ਉਤਸ਼ਾਹਿਤ ਕਰਨਾ ਤੇ ਨੌਜਵਾਨਾਂ ਨੂੰ ਨਸ਼ਿਆਂ ਤੋਂ ਦੂਰ ਰੱਖਣਾ ਹੈ। ਅੰਤਰਰਾਸ਼ਟਰੀ ਪੱਧਰ ਤੇ ਭਾਰਤ ਦੀ ਨੁਮਾਇੰਦਗੀ ਕਰਨ ਵਾਲੇ ਹੋਣਹਾਰ ਖਿਡਾਰੀਆਂ ਨੂੰ ਰੁਜ਼ਗਾਰ ਦੇ ਮੌਕੇ ਵੀ ਪ੍ਰਾਪਤ ਹੋਣਗੇ ਤੇ ਉਹਨਾਂ ਨੂੰ ਸਿਖਲਾਈ ਲਈ ਖੇਡ ਮੈਦਾਨਾਂ 'ਚ ਕੋਚ ਨਿਯੁਕਤ ਕੀਤਾ ਜਾਵੇਗਾ।
ਸੋ ਮੌਕਾ ਤਾਂ ਮਿਲੂਗਾ ਜੇ ਗਰਾਊਂਡ ਬਣਾਵਾਂ। ਸੋ ਗਰਾਊਂਡ ਬਣਾਉਣ ਦਾ ਫੈਸਲਾ ਕੀਤਾ। ਪਹਿਲੇ ਚਰਨ ਦੇ ਵਿੱਚ ਤਿੰਨ ਹਜ਼ਾਰ ਤਿਰਾਸੀ ਤਿੰਨ ਹਜ਼ਾਰ ਤਿਰਾਸੀ ਗਰਾਊਂਡ ਜਿਹੜੇ ਨੇ, ਉਹਨਾਂ ਦਾ ਕੰਮ ਸ਼ੁਰੂ ਹੋਣ ਲੱਗਿਆ। ਨਾਲ ਦੀ ਨਾਲ ਅਸੀਂ ਜਿਹੜੇ ਪਲੇਅਰ ਅਚੀਵਰ ਨੇ, ਜਿਨ੍ਹਾਂ ਨੇ ਕਾਮਨਵੈਲਥ 'ਚ ਜਾਂ ਕਿਸੇ ਵਰਲਡ ਲੈਵਲ ਦੇ ਕਿਸੇ ਕੰਪੀਟੀਸ਼ਨ 'ਚ ਜਾਂ ਏਸ਼ੀਆ ਲੈਵਲ ਦੇ ਕੰਪੀਟੀਸ਼ਨ 'ਚ ਕੋਈ ਮੱਲ ਮਾਰੀ ਹੈ, ਅਸੀਂ ਉਹਨਾਂ ਨੂੰ ਕੋਚਿੰਗ ਵਾਸਤੇ ਵੀ ਰੱਖਾਂਗੇ ਕਿ ਤੁਸੀਂ ਹੋਰ ਪਲੇਅਰ ਜਿਹੜੇ ਟ੍ਰੇਨਿੰਗ ਦੇ ਕੇ ਹੋਰ ਪਲੇਅਰ ਬਣਾਉਣ ਦੀ ਕੋਸ਼ਿਸ਼ ਕਰੋ।
ਮੈਂ ਮੇਰੀ ਖੁਸ਼ਕਿਸਮਤੀ ਹੈ ਕਿ ਅੱਜ ਮੈਂ ਰੋਜ਼ਾ ਸ਼ਰੀਫ ਉਰਸ ਦੇ ਸੈਕਿੰਡ ਡੇ ਆਈ ਹਾਂ, ਜੋ ਕਿ ਜਿਵੇਂ ਖਲੀਫਾ ਜੀ ਨੇ ਦੱਸਿਆ ਹੈ ਕਿ ਸਭ ਤੋਂ ਮਹੱਤਵਪੂਰਨ ਦਿਨ ਹੁੰਦਾ ਹੈ। ਤੇ ਇੱਥੇ ਆ ਕੇ ਮੈਨੂੰ ਆਪਣੇ ਪੈਗੰਬਰ ਮੁਹੰਮਦ ਦੀ ਹਿਸਟਰੀ ਸਾਰਾ ਕੁਝ ਪਤਾ ਚੱਲਿਆ ਹੈ, ਜੋ ਕਿ ਅਸੀਂ ਜਾਣਦੇ ਹੀ ਹਾਂ ਅਦਰਵਾਈਜ਼ ਵੀ, ਤੇ ਇਸ ਆਪਣੀ ਰੋਜ਼ਾ ਸ਼ਰੀਫ ਦੀ ਸਿਗਨੀਫੀਕੈਂਸ, ਤੇ ਇੱਥੋਂ ਦੇਸ਼ ਵਿਦੇਸ਼ ਤੋਂ ਸ਼ਰਧਾਲੂ ਆਉਂਦੇ ਹਨ, ਇੱਥੇ ਆ ਕੇ ਮੈਡੀਟੇਸ਼ਨ ਕਰਦੇ ਹਨ ਤੇ ਇੱਕ ਸਪਿਰਚੁਅਲ ਫੀਲਿੰਗ ਆ ਰਹੀ ਹੈ ਇੱਥੇ ਪਹੁੰਚ ਕੇ। ਬਹੁਤ ਹੀ ਅੱਛੀ ਅੱਛਾ ਮਹਿਸੂਸ ਕਰ ਰਹੀ ਹਾਂ।
ਪ੍ਰਸ਼ਾਸਨ ਵੱਲੋਂ ਕਿਸ ਤਰ੍ਹਾਂ ਦੇ ਇੰਤਜ਼ਾਮ?
ਪ੍ਰਸ਼ਾਸਨ ਵੱਲੋਂ ਪੁਖਤਾ ਇੰਤਜ਼ਾਮ ਕੀਤੇ ਗਏ ਹੈ ਜੀ, ਐਂਬੂਲੈਂਸਸ ਦੇ, ਬਾਕੀ ਸਿਕਿਉਰਿਟੀ ਦੇ ਅਰੇਂਜਮੈਂਟਸ, ਜੇ ਠਹਿਰਨ 'ਚ ਵੀ ਕੋਈ ਆਪਣੇ ਗੁਰਦੁਆਰਾ ਸਾਹਿਬ ਤੋਂ ਵੀ ਬਹੁਤ ਸਪੋਰਟ ਹੈ। ਸੋ ਬਾਕੀ ਇੱਥੇ ਜ਼ਾਹਿਰ ਕੀਤਾ ਗਿਆ ਸਾਨੂੰ ਕਿ ਸਾਰੇ ਸਾਡੇ ਸਾਰੇ ਅਰੇਂਜਮੈਂਟਸ ਚੰਗੇ ਹੋਏ।
ਤੇ ਅੱਜ ਹਜ਼ਰਤ ਇਮਾਮ ਰੱਬਾਨੀ ਉਰਸ ਮੁਬਾਰਕ ਦਾ ਜਿਹੜਾ ਹੈਗਾ ਮੇਨ ਦਿਨ ਹੈ ਅੱਜ। ਤੇ ਅੱਜ ਜਿਹੜਾ ਹੈਗਾ ਬਾਅਦ ਨਮਾਜ਼ ਮਗਰਿਬ ਜਿਹੜਾ ਹੈਗਾ ਕੁਲਸ਼ੀ ਦਾ ਪ੍ਰੋਗਰਾਮ ਹੋਏਗਾ ਤੇ ਉਸ ਤੋਂ ਬਾਅਦ ਦੁਆ ਹੋਏਗੀ ਤੇ ਕੱਲ੍ਹ ਨੂੰ ਜਿਹੜਾ ਹੈਗਾ ਸਵੇਰੇ ਜਿਹੜਾ ਹੈਗਾ ਇਖਤਤਾਮੀ ਦੁਆ ਜਿਹੜੀ ਹੈਗੀ ਉਹ ਹੋ ਜਾਏਗੀ।
ਕਿੰਨੇ ਕੁ ਸ਼ਰਧਾਲੂ ਪਹੁੰਚੇ ਨੇ ਇਸ ਵਾਰ?
ਕਾਫੀ ਬੜੀ ਗਿਣਤੀ ਵਿੱਚ ਲੋਕ ਇੱਥੇ ਆ ਗਏ ਨੇ ਤੇ ਕੁਝ ਲੋਕ ਚਲੇ ਵੀ ਗਏ ਨੇ ਤੇ ਕੁਝ ਲੋਕ ਜੇ ਸਾਰੀ ਰਾਤ ਅੱਜ ਪਹੁੰਚਣਗੇ।
ਮੈਂ ਮੇਰੀ ਖੁਸ਼ਕਿਸਮਤੀ ਹੈ ਕਿ ਅੱਜ ਮੈਂ ਰੋਜ਼ਾ ਸ਼ਰੀਫ ਉਰਸ ਦੇ ਸੈਕਿੰਡ ਡੇ ਆਈ ਹਾਂ, ਜੋ ਕਿ ਜਿਵੇਂ ਖਲੀਫਾ ਜੀ ਨੇ ਦੱਸਿਆ ਹੈ ਕਿ ਸਭ ਤੋਂ ਮਹੱਤਵਪੂਰਨ ਦਿਨ ਹੁੰਦਾ ਹੈ, ਤੇ ਇੱਥੇ ਆ ਕੇ ਮੈਨੂੰ ਆਪਣੇ ਪੈਗੰਬਰ ਮੁਹੰਮਦ ਦੀ ਹਿਸਟਰੀ ਸਾਰਾ ਕੁਝ ਪਤਾ ਚੱਲਿਆ ਹੈ, ਜੋ ਕਿ ਅਸੀਂ ਜਾਣਦੇ ਹੀ ਹਾਂ ਅਦਰਵਾਈਜ਼ ਵੀ, ਤੇ ਇਸ ਆਪਣੀ ਰੋਜ਼ਾ ਸ਼ਰੀਫ ਦੀ ਸਿਗਨੀਫੀਕੈਂਸ, ਤੇ ਇੱਥੋਂ ਦੇਸ਼ ਵਿਦੇਸ਼ ਤੋਂ ਸ਼ਰਧਾਲੂ ਆਉਂਦੇ ਹਨ, ਇੱਥੇ ਆ ਕੇ ਮੈਡੀਟੇਸ਼ਨ ਕਰਦੇ ਹਨ, ਤੇ ਇੱਕ ਸਪਿਰਚੁਅਲ ਫੀਲਿੰਗ ਆ ਰਹੀ ਹੈ ਇੱਥੇ ਪਹੁੰਚ ਕੇ। ਬਹੁਤ ਹੀ ਅੱਛੀ ਅੱਛਾ ਮਹਿਸੂਸ ਕਰ ਰਹੀ ਹਾਂ।
ਪ੍ਰਸ਼ਾਸਨ ਵੱਲੋਂ ਕਿਸ ਤਰ੍ਹਾਂ ਦਾ ਇੰਤਜ਼ਾਮ?
ਪ੍ਰਸ਼ਾਸਨ ਵੱਲੋਂ ਪੁਖਤਾ ਇੰਤਜ਼ਾਮ ਕੀਤੇ ਗਏ ਹੈ ਜੀ, ਐਂਬੂਲੈਂਸਸ ਦੇ, ਬਾਕੀ ਸਿਕਿਉਰਿਟੀ ਦੇ ਅਰੇਂਜਮੈਂਟਸ, ਜੇ ਠਹਿਰਨ 'ਚ ਵੀ ਕੋਈ ਆਪਣੇ ਗੁਰਦੁਆਰਾ ਸਾਹਿਬ ਤੋਂ ਵੀ ਬਹੁਤ ਸਪੋਰਟ ਹੈ। ਸੋ ਬਾਕੀ ਇੱਥੇ ਜ਼ਾਹਿਰ ਕੀਤਾ ਗਿਆ ਸਾਨੂੰ ਕਿ ਸਾਰੇ ਸਾਡੇ ਸਾਰੇ ਅਰੇਂਜਮੈਂਟਸ ਚੰਗੇ ਹੋਏ।
ਤੇ ਅੱਜ ਹਜ਼ਰਤ ਇਮਾਮ ਰੱਬਾਨੀ ਅਬਦੁਲ ਹੁਸੈਨ ਉਰਸ ਮੁਬਾਰਕ ਦਾ ਜਿਹੜਾ ਹੈਗਾ ਮੇਨ ਦਿਨ ਹੈ ਅੱਜ, ਤੇ ਅੱਜ ਜਿਹੜਾ ਹੈਗਾ ਬਾਅਦ ਨਮਾਜ਼ ਮਗਰਿਬ ਜਿਹੜਾ ਹੈਗਾ ਕੁਰਸ਼ੀ ਦਾ ਪ੍ਰੋਗਰਾਮ ਹੋਏਗਾ ਤੇ ਉਸ ਤੋਂ ਬਾਅਦ ਦੁਆ ਹੋਏਗੀ ਤੇ ਕੱਲ੍ਹ ਨੂੰ ਜਿਹੜਾ ਹੈਗਾ ਸਵੇਰੇ ਜਿਹੜਾ ਹੈਗਾ ਇਖਤਤਾਮੀ ਦੁਆ ਜਿਹੜੀ ਹੈਗੀ ਉਹ ਹੋ ਜਾਏਗੀ।
ਕਿੰਨੇ ਕੁ ਸ਼ਰਧਾਲੂ ਪਹੁੰਚੇ ਨੇ ਇਸ ਵਾਰ?
ਕਾਫੀ ਬੜੀ ਗਿਣਤੀ ਵਿੱਚ ਲੋਕ ਇੱਥੇ ਆ ਗਏ ਨੇ ਤੇ ਕੁਝ ਲੋਕ ਚਲੇ ਵੀ ਗਏ ਨੇ ਤੇ ਕੁਝ ਲੋਕ ਜੇ ਸਾਰੀ ਰਾਤ ਅੱਜ ਪਹੁੰਚਣਗੇ ਸਾਰੀ ਰਾਤ।
ਮੈਂ ਮੇਰੀ ਖੁਸ਼ਕਿਸਮਤੀ ਹੈ ਕਿ ਅੱਜ ਮੈਂ ਰੋਜ਼ਾ ਸ਼ਰੀਫ ਉਰਸ ਦੇ ਸੈਕਿੰਡ ਡੇ ਆਈ ਹਾਂ, ਜੋ ਕਿ ਜਿਵੇਂ ਖਲੀਫਾ ਜੀ ਨੇ ਦੱਸਿਆ ਹੈ ਕਿ ਸਭ ਤੋਂ ਮਹੱਤਵਪੂਰਨ ਦਿਨ ਹੁੰਦਾ ਹੈ, ਤੇ ਇੱਥੇ ਆ ਕੇ ਮੈਨੂੰ ਆਪਣੇ ਪੈਗੰਬਰ ਮੁਹੰਮਦ ਦੀ ਹਿਸਟਰੀ ਸਾਰਾ ਕੁਝ ਪਤਾ ਚੱਲਿਆ ਹੈ, ਜੋ ਕਿ ਅਸੀਂ ਜਾਣਦੇ ਹੀ ਹਾਂ ਅਦਰਵਾਈਜ਼ ਵੀ, ਤੇ ਇਸ ਆਪਣੀ ਰੋਜ਼ਾ ਸ਼ਰੀਫ ਦੀ ਸਿਗਨੀਫੀਕੈਂਸ, ਤੇ ਇੱਥੋਂ ਦੇਸ਼ ਵਿਦੇਸ਼ ਤੋਂ ਸ਼ਰਧਾਲੂ ਆਉਂਦੇ ਹਨ, ਇੱਥੇ ਆ ਕੇ ਮੈਡੀਟੇਸ਼ਨ ਕਰਦੇ ਹਨ, ਤੇ ਇੱਕ ਸਪਿਰਚੁਅਲ ਫੀਲਿੰਗ ਆ ਰਹੀ ਹੈ ਇੱਥੇ ਪਹੁੰਚ ਕੇ। ਬਹੁਤ ਹੀ ਅੱਛੀ ਅੱਛਾ ਮਹਿਸੂਸ ਕਰ ਰਹੀ ਹਾਂ।
ਪ੍ਰਸ਼ਾਸਨ ਵੱਲੋਂ ਕਿਸ ਤਰ੍ਹਾਂ ਦਾ ਇੰਤਜ਼ਾਮ?
ਪ੍ਰਸ਼ਾਸਨ ਵੱਲੋਂ ਪੁਖਤਾ ਇੰਤਜ਼ਾਮ ਕੀਤੇ ਗਏ ਹੈ ਜੀ, ਐਂਬੂਲੈਂਸਸ ਦੇ, ਬਾਕੀ ਸਿਕਿਉਰਿਟੀ ਦੇ ਅਰੇਂਜਮੈਂਟਸ, ਜੇ ਠਹਿਰਨ 'ਚ ਵੀ ਕੋਈ ਆਪਣੇ ਗੁਰਦੁਆਰਾ ਸਾਹਿਬ ਤੋਂ ਵੀ ਬਹੁਤ ਸਪੋਰਟ ਹੈ। ਸੋ ਬਾਕੀ ਇੱਥੇ ਜ਼ਾਹਿਰ ਕੀਤਾ ਗਿਆ ਸਾਨੂੰ ਕਿ ਸਾਰੇ ਸਾਡੇ ਸਾਰੇ ਅਰੇਂਜਮੈਂਟਸ ਚੰਗੇ ਹੋਏ।
ਤੇ ਅੱਜ ਹਜ਼ਰਤ ਇਮਾਮ ਰੱਬਾਨੀ ਅਬਦੁਲ ਹੁਸੈਨ ਉਰਸ ਮੁਬਾਰਕ ਦਾ ਜਿਹੜਾ ਹੈਗਾ ਮੇਨ ਦਿਨ ਹੈ ਅੱਜ, ਤੇ ਅੱਜ ਜਿਹੜਾ ਹੈਗਾ ਬਾਅਦ ਨਮਾਜ਼ ਮਗਰਿਬ ਜਿਹੜਾ ਹੈਗਾ ਕੁਰਸ਼ੀ ਦਾ ਪ੍ਰੋਗਰਾਮ ਹੋਏਗਾ ਤੇ ਉਸ ਤੋਂ ਬਾਅਦ ਦੁਆ ਹੋਏਗੀ ਤੇ ਕੱਲ੍ਹ ਨੂੰ ਜਿਹੜਾ ਹੈਗਾ ਸਵੇਰੇ ਜਿਹੜਾ ਹੈਗਾ ਇਖਤਤਾਮੀ ਦੁਆ ਜਿਹੜੀ ਹੈਗੀ ਉਹ ਹੋ ਜਾਏਗੀ।
ਕਿੰਨੇ ਕੁ ਸ਼ਰਧਾਲੂ ਪਹੁੰਚੇ ਨੇ ਇਸ ਵਾਰ?
ਕਾਫੀ ਬੜੀ ਗਿਣਤੀ ਵਿੱਚ ਲੋਕ ਇੱਥੇ ਆ ਗਏ ਨੇ ਤੇ ਕੁਝ ਲੋਕ ਚਲੇ ਵੀ ਗਏ ਨੇ ਤੇ ਕੁਝ ਲੋਕ ਜੇ ਸਾਰੀ ਰਾਤ ਅੱਜ ਪਹੁੰਚਣਗੇ ਸਾਰੀ ਰਾਤ।
ਮੈਂ ਮੇਰੀ ਖੁਸ਼ਕਿਸਮਤੀ ਹੈ ਕਿ ਅੱਜ ਮੈਂ ਰੋਜ਼ਾ ਸ਼ਰੀਫ ਉਰਸ ਦੇ ਸੈਕਿੰਡ ਡੇ ਆਈ ਹਾਂ, ਜੋ ਕਿ ਜਿਵੇਂ ਖਲੀਫਾ ਜੀ ਨੇ ਦੱਸਿਆ ਹੈ ਕਿ ਸਭ ਤੋਂ ਮਹੱਤਵਪੂਰਨ ਦਿਨ ਹੁੰਦਾ ਹੈ, ਤੇ ਇੱਥੇ ਆ ਕੇ ਮੈਨੂੰ ਆਪਣੇ ਪੈਗੰਬਰ ਮੁਹੰਮਦ ਦੀ ਹਿਸਟਰੀ ਸਾਰਾ ਕੁਝ ਪਤਾ ਚੱਲਿਆ ਹੈ, ਜੋ ਕਿ ਅਸੀਂ ਜਾਣਦੇ ਹੀ ਹਾਂ ਅਦਰਵਾਈਜ਼ ਵੀ, ਤੇ ਇਸ ਆਪਣੀ ਰੋਜ਼ਾ ਸ਼ਰੀਫ ਦੀ ਸਿਗਨੀਫੀਕੈਂਸ, ਤੇ ਇੱਥੋਂ ਦੇਸ਼ ਵਿਦੇਸ਼ ਤੋਂ ਸ਼ਰਧਾਲੂ ਆਉਂਦੇ ਹਨ, ਇੱਥੇ ਆ ਕੇ ਮੈਡੀਟੇਸ਼ਨ ਕਰਦੇ ਹਨ, ਤੇ ਇੱਕ ਸਪਿਰਚੁਅਲ ਫੀਲਿੰਗ ਆ ਰਹੀ ਹੈ ਇੱਥੇ ਪਹੁੰਚ ਕੇ। ਬਹੁਤ ਹੀ ਅੱਛੀ ਅੱਛਾ ਮਹਿਸੂਸ ਕਰ ਰਹੀ ਹਾਂ।
ਪ੍ਰਸ਼ਾਸਨ ਵੱਲੋਂ ਕਿਸ ਤਰ੍ਹਾਂ ਦਾ ਇੰਤਜ਼ਾਮ?
ਪ੍ਰਸ਼ਾਸਨ ਵੱਲੋਂ ਪੁਖਤਾ ਇੰਤਜ਼ਾਮ ਕੀਤੇ ਗਏ ਹੈ ਜੀ, ਐਂਬੂਲੈਂਸਸ ਦੇ, ਬਾਕੀ ਸਿਕਿਉਰਿਟੀ ਦੇ ਅਰੇਂਜਮੈਂਟਸ, ਜੇ ਠਹਿਰਨ 'ਚ ਵੀ ਕੋਈ, ਆਪਣੇ ਗੁਰਦੁਆਰਾ ਸਾਹਿਬ ਤੋਂ ਵੀ ਬਹੁਤ ਸਪੋਰਟ ਹੈ। ਸੋ ਬਾਕੀ ਇੱਥੇ ਜ਼ਾਹਿਰ ਕੀਤਾ ਗਿਆ ਸਾਨੂੰ ਕਿ ਸਾਰੇ ਸਾਡੇ ਸਾਰੇ ਅਰੇਂਜਮੈਂਟਸ ਚੰਗੇ ਹੋਏ।
ਤੇ ਅੱਜ ਹਜ਼ਰਤ ਇਮਾਮ ਰੱਬਾਨੀ ਉਰਸ ਮੁਬਾਰਕ ਦਾ ਜਿਹੜਾ ਹੈਗਾ ਮੇਨ ਦਿਨ ਹੈ ਅੱਜ। ਤੇ ਅੱਜ ਜਿਹੜਾ ਹੈਗਾ ਬਾਅਦ ਨਮਾਜ਼ ਮਗਰਿਬ ਜਿਹੜਾ ਹੈਗਾ ਕੁਲ ਸ਼ਰੀਫ ਦਾ ਪ੍ਰੋਗਰਾਮ ਹੋਏਗਾ ਤੇ ਉਸ ਤੋਂ ਬਾਅਦ ਦੁਆ ਹੋਏਗੀ ਤੇ ਕੱਲ੍ਹ ਨੂੰ ਜਿਹੜਾ ਹੈਗਾ ਸਵੇਰੇ ਜਿਹੜਾ ਹੈਗਾ ਇਖਤਤਾਮੀ ਦੁਆ ਜਿਹੜੀ ਹੈਗੀ ਉਹ ਹੋ ਜਾਏਗੀ।
ਕਿੰਨੇ ਕੁ ਸ਼ਰਧਾਲੂ ਪਹੁੰਚੇ ਨੇ ਇਸ ਵਾਰ?
ਕਾਫੀ ਬੜੀ ਗਿਣਤੀ ਵਿੱਚ ਲੋਕ ਇੱਥੇ ਆ ਗਏ ਨੇ ਤੇ ਕੁਝ ਲੋਕ ਚਲੇ ਵੀ ਗਏ ਨੇ ਤੇ ਕੁਝ ਲੋਕ ਜੇ ਸਾਰੀ ਰਾਤ ਅੱਜ ਪਹੁੰਚਣਗੇ ਸਾਰੀ ਰਾਤ।
ਮੈਂ ਮੇਰੀ ਖੁਸ਼ਕਿਸਮਤੀ ਹੈ ਕਿ ਅੱਜ ਮੈਂ ਰੋਜ਼ਾ ਸ਼ਰੀਫ ਉਰਸ ਦੇ ਸੈਕਿੰਡ ਡੇ ਆਈ ਹਾਂ, ਜੋ ਕਿ ਜਿਵੇਂ ਖਲੀਫਾ ਜੀ ਨੇ ਦੱਸਿਆ ਹੈ ਕਿ ਸਭ ਤੋਂ ਮਹੱਤਵਪੂਰਨ ਦਿਨ ਹੁੰਦਾ ਹੈ। ਤੇ ਇੱਥੇ ਆ ਕੇ ਮੈਨੂੰ ਆਪਣੇ ਪੈਗੰਬਰ ਮੁਹੰਮਦ ਦੀ ਹਿਸਟਰੀ ਸਾਰਾ ਕੁਝ ਪਤਾ ਚੱਲਿਆ ਹੈ, ਜੋ ਕਿ ਅਸੀਂ ਜਾਣਦੇ ਹੀ ਹਾਂ ਅਦਰਵਾਈਜ਼ ਵੀ। ਤੇ ਇਸ ਆਪਣੀ ਰੋਜ਼ਾ ਸ਼ਰੀਫ ਦੀ ਸਿਗਨੀਫੀਕੈਂਸ ਤੇ ਇੱਥੋਂ ਦੇਸ਼ ਵਿਦੇਸ਼ ਤੋਂ ਸ਼ਰਧਾਲੂ ਆਉਂਦੇ ਹਨ, ਇੱਥੇ ਆ ਕੇ ਮੈਡੀਟੇਸ਼ਨ ਕਰਦੇ ਹਨ ਤੇ ਇੱਕ ਸਪਿਰਚੁਅਲ ਫੀਲਿੰਗ ਆ ਰਹੀ ਹੈ ਇੱਥੇ ਪਹੁੰਚ ਕੇ। ਬਹੁਤ ਹੀ ਅੱਛੀ ਅੱਛਾ ਮਹਿਸੂਸ ਕਰ ਰਹੀ ਹਾਂ।
ਪ੍ਰਸ਼ਾਸਨ ਵੱਲੋਂ ਕਿਸ ਤਰ੍ਹਾਂ ਦਾ ਇੰਤਜ਼ਾਮ?
ਪ੍ਰਸ਼ਾਸਨ ਵੱਲੋਂ ਪੁਖਤਾ ਇੰਤਜ਼ਾਮ ਕੀਤੇ ਗਏ ਹੈ ਜੀ, ਐਂਬੂਲੈਂਸਸ ਦੇ, ਬਾਕੀ ਸਿਕਿਉਰਿਟੀ ਦੇ ਅਰੇਂਜਮੈਂਟਸ, ਜੇ ਠਹਿਰਨ 'ਚ ਵੀ ਕੋਈ, ਆਪਣੇ ਗੁਰਦੁਆਰਾ ਸਾਹਿਬ ਤੋਂ ਵੀ ਬਹੁਤ ਸਪੋਰਟ ਹੈ। ਸੋ ਬਾਕੀ ਇੱਥੇ ਜ਼ਾਹਿਰ ਕੀਤਾ ਗਿਆ ਸਾਨੂੰ ਕਿ ਸਾਰੇ ਸਾਡੇ ਸਾਰੇ ਅਰੇਂਜਮੈਂਟਸ ਚੰਗੇ ਹੋਏ।
ਤੇ ਅੱਜ ਹਜ਼ਰਤ ਇਮਾਮ ਰੱਬਾਨੀ ਉਰਸ ਮੁਬਾਰਕ ਦਾ ਜਿਹੜਾ ਹੈਗਾ ਮੇਨ ਦਿਨ ਹੈ ਅੱਜ। ਤੇ ਅੱਜ ਜਿਹੜਾ ਹੈਗਾ ਬਾਅਦ ਨਮਾਜ਼ ਮਗਰਿਬ ਜਿਹੜਾ ਹੈਗਾ ਕੁਲ ਸ਼ਰੀਫ ਦਾ ਪ੍ਰੋਗਰਾਮ ਹੋਏਗਾ ਤੇ ਉਸ ਤੋਂ ਬਾਅਦ ਦੁਆ ਹੋਏਗੀ ਤੇ ਕੱਲ੍ਹ ਨੂੰ ਜਿਹੜਾ ਹੈਗਾ ਸਵੇਰੇ ਜਿਹੜਾ ਹੈਗਾ ਇਖਤਤਾਮੀ ਦੁਆ ਜਿਹੜੀ ਹੈਗੀ ਉਹ ਹੋ ਜਾਏਗੀ।
ਕਿੰਨੇ ਕੁ ਸ਼ਰਧਾਲੂ ਪਹੁੰਚੇ ਨੇ ਇਸ ਵਾਰ?
ਕਾਫੀ ਬੜੀ ਗਿਣਤੀ ਵਿੱਚ ਲੋਕ ਇੱਥੇ ਆ ਗਏ ਨੇ ਤੇ ਕੁਝ ਲੋਕ ਚਲੇ ਵੀ ਗਏ ਨੇ ਤੇ ਕੁਝ ਲੋਕ ਜੇ ਸਾਰੀ ਰਾਤ ਅੱਜ ਪਹੁੰਚਣਗੇ ਸਾਰੀ ਰਾਤ।
ਮੈਂ ਮੇਰੀ ਖੁਸ਼ਕਿਸਮਤੀ ਹੈ ਕਿ ਅੱਜ ਮੈਂ ਰੋਜ਼ਾ ਸ਼ਰੀਫ ਉਰਸ ਦੇ ਸੈਕਿੰਡ ਡੇ ਆਈ ਹਾਂ, ਜੋ ਕਿ ਜਿਵੇਂ ਖਲੀਫਾ ਜੀ ਨੇ ਦੱਸਿਆ ਹੈ ਕਿ ਸਭ ਤੋਂ ਮਹੱਤਵਪੂਰਨ ਦਿਨ ਹੁੰਦਾ ਹੈ। ਤੇ ਇੱਥੇ ਆ ਕੇ ਮੈਨੂੰ ਆਪਣੇ ਪੈਗੰਬਰ ਮੁਹੰਮਦ ਦੀ ਹਿਸਟਰੀ ਸਾਰਾ ਕੁਝ ਪਤਾ ਚੱਲਿਆ ਹੈ, ਜੋ ਕਿ ਅਸੀਂ ਜਾਣਦੇ ਹੀ ਹਾਂ ਅਦਰਵਾਈਜ਼ ਵੀ। ਤੇ ਇਸ ਆਪਣੀ ਰੋਜ਼ਾ ਸ਼ਰੀਫ ਦੀ ਸਿਗਨੀਫੀਕੈਂਸ ਤੇ ਇੱਥੋਂ ਦੇਸ਼ ਵਿਦੇਸ਼ ਤੋਂ ਸ਼ਰਧਾਲੂ ਆਉਂਦੇ ਹਨ, ਇੱਥੇ ਆ ਕੇ ਮੈਡੀਟੇਸ਼ਨ ਕਰਦੇ ਹਨ ਤੇ ਇੱਕ ਸਪਿਰਚੁਅਲ ਫੀਲਿੰਗ ਆ ਰਹੀ ਹੈ ਇੱਥੇ ਪਹੁੰਚ ਕੇ। ਬਹੁਤ ਹੀ ਅੱਛੀ ਅੱਛਾ ਮਹਿਸੂਸ ਕਰ ਰਹੀ ਹਾਂ।
ਪ੍ਰਸ਼ਾਸਨ ਵੱਲੋਂ ਕਿਸ ਤਰ੍ਹਾਂ ਦਾ ਇੰਤਜ਼ਾਮ?
ਪ੍ਰਸ਼ਾਸਨ ਵੱਲੋਂ ਪੁਖਤਾ ਇੰਤਜ਼ਾਮ ਕੀਤੇ ਗਏ ਹੈ ਜੀ, ਐਂਬੂਲੈਂਸਸ ਦੇ, ਬਾਕੀ ਸਿਕਿਉਰਿਟੀ ਦੇ ਅਰੇਂਜਮੈਂਟਸ, ਜੇ ਠਹਿਰਨ 'ਚ ਵੀ ਕੋਈ, ਆਪਣੇ ਗੁਰਦੁਆਰਾ ਸਾਹਿਬ ਤੋਂ ਵੀ ਬਹੁਤ ਸਪੋਰਟ ਹੈ। ਸੋ ਬਾਕੀ ਇੱਥੇ ਜ਼ਾਹਿਰ ਕੀਤਾ ਗਿਆ ਸਾਨੂੰ ਕਿ ਸਾਰੇ ਸਾਡੇ ਸਾਰੇ ਅਰੇਂਜਮੈਂਟਸ ਚੰਗੇ ਹੋਏ।
ਤੇ ਅੱਜ ਹਜ਼ਰਤ ਇਮਾਮ ਰੱਬਾਨੀ ਉਰਸ ਮੁਬਾਰਕ ਦਾ ਜਿਹੜਾ ਹੈਗਾ ਮੇਨ ਦਿਨ ਹੈ ਅੱਜ। ਤੇ ਅੱਜ ਜਿਹੜਾ ਹੈਗਾ ਬਾਅਦ ਨਮਾਜ਼ ਮਗਰਿਬ ਜਿਹੜਾ ਹੈਗਾ ਕੁਲ ਸ਼ਰੀਫ ਦਾ ਪ੍ਰੋਗਰਾਮ ਹੋਏਗਾ ਤੇ ਉਸ ਤੋਂ ਬਾਅਦ ਦੁਆ ਹੋਏਗੀ ਤੇ ਕੱਲ੍ਹ ਨੂੰ ਜਿਹੜਾ ਹੈਗਾ ਸਵੇਰੇ ਜਿਹੜਾ ਹੈਗਾ ਇਖਤਤਾਮੀ ਦੁਆ ਜਿਹੜੀ ਹੈਗੀ ਉਹ ਹੋ ਜਾਏਗੀ।
ਕਿੰਨੇ ਕੁ ਸ਼ਰਧਾਲੂ ਪਹੁੰਚੇ ਨੇ ਇਸ ਵਾਰ?
ਕਾਫੀ ਬੜੀ ਗਿਣਤੀ ਵਿੱਚ ਲੋਕ ਇੱਥੇ ਆ ਗਏ ਨੇ ਤੇ ਕੁਝ ਲੋਕ ਚਲੇ ਵੀ ਗਏ ਨੇ ਤੇ ਕੁਝ ਲੋਕ ਜੇ ਸਾਰੀ ਰਾਤ ਅੱਜ ਪਹੁੰਚਣਗੇ ਸਾਰੀ ਰਾਤ।